Jagjit Singh Dallewal, ਇਸ ਵੇਲੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਕੁਝ ਅਪਰੋਚ ਕੀਤੀ ਗਈ ਬੀਤੇ ਦਿਨਾਂ ਦੇ ਵਿੱਚ। ਉਹਨਾਂ ਦਾ ਸੰਘਰਸ਼, ਉਹਨਾਂ ਦਾ ਇਹ ਜੋ ਪ੍ਰੋਟੈਸਟ ਹੈਗਾ, ਕਿਹੋ ਜਿਹਾ ਇਸ ਵੇਲੇ ਚੱਲ ਰਿਹਾ ਹੈ?
ਕਿ ਹਰਿਆਣੇ ਵਾਲੇ ਬੰਨਿਓ ਜਿਹੜੀ ਹੈ ਪੁਲਿਸ ਦੀ ਹਲਚਲ ਹੋਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਪਿਛਲੇ ਦਿਨੀ ਕਲੀਅਰ ਕਰ ਦਿੱਤਾ ਸੀ ਕਿ ਅਸੀਂ ਉੱਥੇ ਜਾ ਕੇ ਕੋਈ ਧੱਕਾ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਇਸ ਤਰ੍ਹਾਂ ਦਾ ਕੋਈ ਧੱਕਾ ਕਰਦੇ ਹੈਗੇ ਆ ਤੇ ਫਿਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਹੀ ਜਿਹੜਾ ਕਲੈਸ਼ ਹੋਵੇਗਾ। ਫਿਰ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਕਿ ਆਰਾਮ ਨਾਲ ਉਹਨਾਂ ਨੂੰ ਚੱਕ ਕੇ ਲਿਜਾਣ ਦਿੱਤਾ ਜਾਵੇਗਾ। ਇਹ ਸੰਭਾਵਨਾ ਜਿਹੜੀਆਂ ਬਹੁਤ ਘੱਟ ਹੈਗੀਆਂ ਨੇ, ਕਿਉਂਕਿ ਜਿਹੜੇ ਲੋਕ ਉੱਥੇ ਗਏ ਨੇ ਉਹਨਾਂ ਨੂੰ ਇਹ ਪਤਾ ਹੈ ਕਿ ਇੱਕ ਟਰਾਲੀਆਂ ਨੂੰ ਆਪਸ ਦੇ ਵਿੱਚ ਵੈਲਡ ਕਰਕੇ ਇੱਕ ਘੇਰਾ ਹੈਗਾ ਹੈ, ਤੇ ਜੇ ਉਹਨਾਂ ਦੇ ਕੋਲ ਜਾਣਾ ਹੈ ਤੇ ਤੁਹਾਨੂੰ ਪੈਦਲ ਜਾਣਾ ਪਵੇਗਾ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚੋਂ, ਔਰ ਆਲੇ ਦੁਆਲੇ ਜਿਹੜਾ ਹੈ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਪਹਿਰਾ ਹੈਗਾ ਕਿ ਉਹਨਾਂ ਨੂੰ ਉੱਥੇ ਕੋਈ ਚੁੱਕ ਕੇ ਲੈ ਜਾਵੇ।
ਜੀ। ਹੂੰ ਜੀ।
ਸਿੰਪਲ ਜਿਹੜਾ ਸਿੱਧੇ ਲਫ਼ਜ਼ਾਂ ਦੇ ਵਿੱਚ ਕਿ ਇੰਨਾ ਸੌਖਾ ਨਹੀਂ ਹੈਗਾ ਕਿ ਕੋਈ ਗਿਆ ਚੁੱਕ ਕੇ ਵਾਪਸ ਲੈ ਆ।
ਠੀਕ। ਹੂੰ
ਭਾਵੇਂ ਕਿ ਸੈਂਟਰ ਨੇ ਬਕਾਇਦਾ ਕਿਹਾ ਸੀ ਕਿ ਅਸੀਂ ਏਅਰ ਐਂਬੂਲੈਂਸ ਵਗੈਰਾ ਦੇਵਾਂਗੇ ਤੁਹਾਨੂੰ ਜੇ ਤੁਸੀਂ ਚੱਕਣਾ ਹੈਗਾ, ਹੋਰ ਫੋਰਸਿਸ ਵਗੈਰਾ ਜੇ ਤੁਹਾਨੂੰ ਚਾਹੀਦੀਆਂ ਹੋਣ।
ਹੂੰ
ਪਰ ਹੁਣ ਜਿਹੜਾ ਆ ਰਿਹਾ ਕਿ ਖਨੌਰੀ ਦੇ ਦੂਜੇ ਬੰਨੇ ਜਿੱਥੇ ਹਰਿਆਣੇ ਵਾਲੇ ਪਾਸੇ ਜਿਹੜਾ ਹੈਗਾ ਏ, ਉੱਥੇ ਹਰਿਆਣਾ ਪੁਲਿਸ ਦੇ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਜਿਹੜਾ ਹੈ ਕਾਫੀ ਉੱਥੇ ਫੋਰਸਿਸ ਇਕੱਠੀਆਂ ਨੇ। ਹੁਣ ਕੀ ਉਹ ਪੰਜਾਬ ਵਾਲੇ ਬੰਨੇ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕੋਈ ਅੰਜਾਮ ਦੇਣਗੇ? ਕਿਉਂਕਿ ਆਪਾਂ ਨੂੰ ਵੀ ਪਤਾ ਹੀ ਹੈ ਕਿ ਭਾਜਪਾ ਦੀ ਸਰਕਾਰ ਹੈ ਹਰਿਆਣਾ ਦੇ ਵਿੱਚ, ਸੈਂਟਰ 'ਚ ਵੀ ਭਾਜਪਾ ਦੀ ਸਰਕਾਰ ਹੈ, ਤੇ ਉੱਥੇ ਫਿਰ ਪੰਜਾਬ ਸਰਕਾਰ ਦਾ ਕੀ ਰਿਐਕਸ਼ਨ ਹੋਏਗਾ?
ਜੀ
ਕੀ ਪੰਜਾਬ ਸਰਕਾਰ ਇਹ ਸਾਰਾ ਕੁਝ ਹੋਣ ਦੇਵੇਗੀ? ਜੇ ਸਰਕਾਰ ਦੇ ਐਂਗਲ ਤੋਂ ਦੇਖਣਾ ਪਵੇ ਤੇ ਜੇ ਕਿਤੇ ਨਾ ਕਿਤੇ ਸਰਦਾਰ jagjit singh dallewal ਹੋਣਾਂ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਮਾਹੌਲ ਜਿਹੜਾ ਹੈ ਕਿਤੇ ਨਾ ਕਿਤੇ ਖਰਾਬ ਹੋਣ ਦੇ ਵੀ ਚਾਂਸਸ ਹੈਗੇ ਨੇ ਕਿ ਲੋਕ ਇੰਨਾ ਜ਼ਿਆਦਾ ਸੁਖਾਵਾਂ ਨਹੀਂ ਲੈਣਗੇ ਉਸ।
ਜੀ, ਗੱਲ ਕਰਾਂਗੇ ਪੰਜਾਬ ਦੇ ਇੱਕ ਅਜਿਹੇ ਚਿਹਰੇ ਦੀ ਜੋ ਨਿਰੰਤਰ ਪਿਛਲੇ ਲੰਬੇ ਸਮੇਂ ਤੋਂ ਸੁਰਖੀਆਂ ਦੇ ਵਿੱਚ ਹੈ, ਕਿਸਾਨੀ ਚਿਹਰਾ jagjit singh dallewal. ਇਸ ਵੇਲੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਕੁਝ ਅਪਰੋਚ ਕੀਤੀ ਗਈ ਬੀਤੇ ਦਿਨਾਂ ਦੇ ਵਿੱਚ। ਉਹਨਾਂ ਦਾ ਸੰਘਰਸ਼, ਉਹਨਾਂ ਦਾ ਇਹ ਜੋ ਪ੍ਰੋਟੈਸਟ ਹੈਗਾ, ਕਿਹੋ ਜਿਹਾ ਇਸ ਵੇਲੇ ਚੱਲ ਰਿਹਾ ਹੈ, ਕੀ ਸੰਕੇਤ ਨਜ਼ਰ ਆ ਰਹੇ?
ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਡਾਊਨ ਹੈਗੀ ਹੈ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਕਿਉਂਕਿ ਜਿਹੜਾ ਬੰਦਾ ਜਿਹਦੀ ਉਮਰ ਤਕਰੀਬਨ 70 ਸਾਲ ਦੇ ਉੱਪਰ ਹੋਵੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕੈਂਸਰ ਦੀ ਬਿਮਾਰੀ ਤੋਂ ਪੀੜਿਤ ਹੋਵੇ, ਹੱਡੀਆਂ ਵਗੈਰਾ ਵੀ ਹੁਣ ਤੇ ਨਜ਼ਰ ਆਉਣ ਲੱਗ ਗਈਆਂ, 51 ਦਿਨ ਤੋਂ ਭੁੱਖ ਹੜਤਾਲ ਉੱਪਰ ਟੱਪ ਗਈ ਹੋਈ ਆ, ਤੇ ਪੁਲਿਸ ਨੇ ਸਮੇਂ-ਸਮੇਂ ਤੇ ਆਪਾਂ ਕਹਿ ਲਈਏ ਜਾਂ ਪ੍ਰਸ਼ਾਸਨ ਨੇ ਕੋਸ਼ਿਸ਼ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈਗੀ ਆ। ਪਰ ਦੂਜੇ ਬੰਨੇ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਨੇ ਕਿ ਹਰਿਆਣੇ ਵਾਲੇ ਬੰਨਿਓ ਜਿਹੜੀ ਹੈ ਪੁਲਿਸ ਦੀ ਹਲਚਲ ਹੋਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਪਿਛਲੇ ਦਿਨੀ ਕਲੀਅਰ ਕਰ ਦਿੱਤਾ ਸੀ ਕਿ ਅਸੀਂ ਉੱਥੇ ਜਾ ਕੇ ਕੋਈ ਧੱਕਾ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਇਸ ਤਰ੍ਹਾਂ ਦਾ ਕੋਈ ਧੱਕਾ ਕਰਦੇ ਹੈਗੇ ਆ ਤੇ ਫਿਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਹੀ ਜਿਹੜਾ ਕਲੈਸ਼ ਹੋਵੇਗਾ। ਫਿਰ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਕਿ ਆਰਾਮ ਨਾਲ ਉਹਨਾਂ ਨੂੰ ਚੱਕ ਕੇ ਲਿਜਾਣ ਦਿੱਤਾ ਜਾਵੇਗਾ। ਇਹ ਸੰਭਾਵਨਾ ਜਿਹੜੀਆਂ ਬਹੁਤ ਘੱਟ ਹੈਗੀਆਂ ਨੇ, ਕਿਉਂਕਿ ਜਿਹੜੇ ਲੋਕ ਉੱਥੇ ਗਏ ਨੇ ਉਹਨਾਂ ਨੂੰ ਇਹ ਪਤਾ ਹੈ ਕਿ ਇੱਕ ਟਰਾਲੀਆਂ ਨੂੰ ਆਪਸ ਦੇ ਵਿੱਚ ਵੈਲਡ ਕਰਕੇ ਇੱਕ ਘੇਰਾ ਹੈਗਾ ਹੈ, ਤੇ ਜੇ ਉਹਨਾਂ ਦੇ ਕੋਲ ਜਾਣਾ ਹੈ ਤੇ ਤੁਹਾਨੂੰ ਪੈਦਲ ਜਾਣਾ ਪਵੇਗਾ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚੋਂ, ਔਰ ਆਲੇ ਦੁਆਲੇ ਜਿਹੜਾ ਹੈ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਪਹਿਰਾ ਹੈਗਾ ਕਿ ਉਹਨਾਂ ਨੂੰ ਉੱਥੇ ਕੋਈ ਚੁੱਕ ਕੇ ਲੈ ਜਾਵੇ।
ਜੀ ਹੂੰ ਜੀ
ਸਿੰਪਲ ਜਿਹੜਾ ਸਿੱਧੇ ਲਫ਼ਜ਼ਾਂ ਦੇ ਵਿੱਚ ਕਿ ਇੰਨਾ ਸੌਖਾ ਨਹੀਂ ਹੈਗਾ ਕਿ ਕੋਈ ਗਿਆ ਚੁੱਕ ਕੇ ਵਾਪਸ ਲੈ ਆ।
ਠੀਕ
ਭਾਵੇਂ ਕਿ ਸੈਂਟਰ ਨੇ ਬਕਾਇਦਾ ਕਿਹਾ ਸੀ ਕਿ ਅਸੀਂ ਏਅਰ ਐਂਬੂਲੈਂਸ ਵਗੈਰਾ ਦੇਵਾਂਗੇ ਤੁਹਾਨੂੰ ਜੇ ਤੁਸੀਂ ਚੱਕਣਾ ਹੈਗਾ, ਹੋਰ ਫੋਰਸਿਸ ਵਗੈਰਾ ਜੇ ਤੁਹਾਨੂੰ ਚਾਹੀਦੀਆਂ ਹੋਣ।
ਹੂੰ
ਪਰ ਹੁਣ ਜਿਹੜਾ ਆ ਰਿਹਾ ਕਿ ਖਨੌਰੀ ਦੇ ਦੂਜੇ ਬੰਨੇ ਜਿੱਥੇ ਹਰਿਆਣੇ ਵਾਲੇ ਪਾਸੇ ਜਿਹੜਾ ਹੈਗਾ ਹੈ, ਉੱਥੇ ਹਰਿਆਣਾ ਪੁਲਿਸ ਦੇ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਜਿਹੜਾ ਹੈ ਕਾਫੀ ਉੱਥੇ ਫੋਰਸਿਸ ਇਕੱਠੀਆਂ ਨੇ। ਹੁਣ ਕੀ ਉਹ ਪੰਜਾਬ ਵਾਲੇ ਬੰਨੇ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕੋਈ ਅੰਜਾਮ ਦੇਣਗੇ? ਕਿਉਂਕਿ ਆਪਾਂ ਨੂੰ ਵੀ ਪਤਾ ਹੀ ਹੈ ਕਿ ਭਾਜਪਾ ਦੀ ਸਰਕਾਰ ਹੈ ਹਰਿਆਣਾ ਦੇ ਵਿੱਚ, ਸੈਂਟਰ 'ਚ ਵੀ ਭਾਜਪਾ ਦੀ ਸਰਕਾਰ ਹੈ, ਤੇ ਉੱਥੇ ਫਿਰ ਪੰਜਾਬ ਸਰਕਾਰ ਦਾ ਕੀ ਰਿਐਕਸ਼ਨ ਹੋਏਗਾ?
ਜੀ
ਕੀ ਪੰਜਾਬ ਸਰਕਾਰ ਇਹ ਸਾਰਾ ਕੁਝ ਹੋਣ ਦੇਵੇਗੀ? ਕਿਉਂਕਿ ਆਪਾਂ ਪਹਿਲਾਂ ਵੀ ਦੇਖਿਆ ਕਿ ਹਰਿਆਣੇ ਦੇ ਡਰੋਨ ਇੱਧਰ ਆ ਕੇ ਕੀ ਕੁਝ ਹੁੰਦਾ ਰਿਹਾ, ਜਾਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਨੌਜਵਾਨ ਨੂੰ ਜਿਹੜਾ ਹੈ ਨੌਜਵਾਨਾਂ ਦੇ ਉੱਤੇ ਜਾਂ ਟਰੈਕਟਰ ਟਰਾਲੀਆਂ ਦੇ ਉੱਤੇ ਜਿਸ ਤਰੀਕੇ ਦੇ ਹਮਲੇ ਕੀਤੇ ਗਏ, ਇਹ ਪਹਿਲਾਂ ਵੀ ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ ਮੌਜੂਦਾ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਤੇ ਦੁਬਾਰਾ ਇਹ ਵਾਪਰਨ ਦਿੱਤਾ ਜਾਏਗਾ ਜਾਂ ਫਿਰ ਜੇ ਕਿਸਾਨਾਂ ਦੇ ਨਾਲ ਕੋਈ ਕਲੈਸ਼ ਹੁੰਦਾ ਹੈ ਫਿਰ ਉਹਦੀ ਜ਼ਿੰਮੇਵਾਰੀ ਕੌਣ ਲਏਗਾ?
ਜੀ
ਕੀ ਸੈਂਟਰ ਜ਼ਿੰਮੇਵਾਰੀ ਲਏਗਾ ਜਾਂ ਜਿਹੜਾ ਹੈਗਾ ਕਿ ਉੱਥੇ ਫਿਰ ਇਹ ਸਾਰੀਆਂ ਚੀਜ਼ਾਂ ਕਾਫੀ ਕੰਪਲਿਕੇਟਿਡ ਨੇ। ਹਾਲ ਦੀ ਘੜੀ ਇਸ ਤਰ੍ਹਾਂ ਦਾ ਲੱਗ ਨਹੀਂ ਰਿਹਾ। ਔਰ ਦੂਜੇ ਐਂਗਲ ਤੋਂ ਜੇ ਸਰਕਾਰ ਦੇ ਐਂਗਲ ਤੋਂ ਦੇਖਣਾ ਪਵੇ ਤੇ ਜੇ ਕਿਤੇ ਨਾ ਕਿਤੇ ਸਰਦਾਰ jagjit singh dallewal ਹੋਣਾਂ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਮਾਹੌਲ ਜਿਹੜਾ ਹੈ ਕਿਤੇ ਨਾ ਕਿਤੇ ਖਰਾਬ ਹੋਣ ਦੇ ਵੀ ਚਾਂਸਸ ਹੈਗੇ ਨੇ ਕਿ ਲੋਕ ਇੰਨਾ ਜ਼ਿਆਦਾ ਸੁਖਾਵਾਂ ਨਹੀਂ ਲੈਣਗੇ ਉਸ ਨੂੰ।
ਜੀ ਠੀਕ। ਅਸੀਂ ਜਿਸ ਵੇਲੇ ਦੇਖ ਰਹੇ ਹਾਂ ਇੱਕ ਸ਼ਖਸੀਅਤ ਅਜਿਹੇ ਸੰਘਰਸ਼ ਤੇ ਬੈਠੀ ਹੋਈ ਹੈ ਜਿਸ ਦੇ ਅੱਗੇ ਰਾਹ ਕੋਈ ਨਜ਼ਰ ਨਹੀਂ ਆ ਰਿਹਾ।
ਹੂੰ
ਇੱਕ ਚਿਹਰਾ ਅਜਿਹਾ ਵੀ ਸੀਗਾ ਜਿਸ ਨੇ ਇੱਕ ਸਮੇਂ ਦੇ ਉੱਤੇ ਇਸੇ ਰਸਤੇ ਨੂੰ ਚੁਣਿਆ ਸੀ, ਬਾਪੂ ਸੂਰਤ ਸਿੰਘ ਦਾ ਅਸੀਂ ਇੱਥੇ ਜ਼ਿਕਰ ਜ਼ਰੂਰ ਕਰਨਾ ਚਾਹਾਂਗੇ, ਜੋ ਇਸ ਸੰਸਾਰ ਨੂੰ ਛੱਡ ਚੁੱਕੇ ਨੇ, ਅਕਾਲ ਚਲਾਣਾ ਜਿਹਨਾਂ ਦਾ ਹੋ ਚੁੱਕਾ ਹੈ।
ਜੀ ਜੀ ਜੀ
ਉਸ ਬਾਰੇ ਵੀ ਉਹਨਾਂ ਦੀ ਸ਼ਖਸੀਅਤ ਦੇ ਉੱਤੇ, ਉਹਨਾਂ ਦੇ ਕੌਮ ਪ੍ਰਤੀ ਕੀਤੇ ਗਏ ਕਾਰਜਾਂ ਪ੍ਰਤੀ ਜ਼ਰੂਰ ਥੋੜਾ ਚਾਨਣਾ ਅਸੀਂ ਪਾ ਦਈਏ।
ਬਿਲਕੁਲ, ਬਾਪੂ ਸੂਰਤ ਸਿੰਘ ਖਾਲਸਾ ਹੋਣਾਂ ਦੀ ਚਰਚਾ ਜੇ ਆਪਾਂ ਕਹੀਏ ਕਿ ਪੁਰਾਣੇ ਜਿਹੜੇ ਆਗੂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਬਾਹਰ ਚਲੇ ਗਏ ਸਨ, ਪੁਰਾਣੀਆਂ ਕਾਰਵਾਈਆਂ ਜਾਂ ਪੁਰਾਣੇ ਸੰਘਰਸ਼ ਦੇ ਨਾਲ ਤੇ ਜੁੜੇ ਹੋਏ ਸਨ ਹੀ, ਪਰ 82 ਸਾਲ ਦੀ ਉਮਰ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਹਲੂਣਾ ਮਿਲਦਾ ਹੈ। ਅਮਰੀਕਾ ਦੇ ਉੱਥੋਂ ਦੇ ਹੋਣ, ਮਤਲਬ ਆਪਾਂ ਕਹਿ ਲਈਏ ਕਿ ਉੱਥੇ ਇੱਕ ਤਰ੍ਹਾਂ ਦੇ ਪੱਕੇ ਹੋਣ ਦੇ ਬਾਵਜੂਦ ਵੀ ਪੰਜਾਬ ਆਉਂਦੇ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ 16 ਜਨਵਰੀ 2015 ਨੂੰ ਇਹਨਾਂ ਵੱਲੋਂ ਜਿਹੜੀ ਹੈ ਭੁੱਖ ਹੜਤਾਲ ਰੱਖੀ ਜਾਂਦੀ ਹੈ। ਆਰੰਭ ਦੇ ਵਿੱਚ ਕਾਫੀ ਭਰਵਾਂ ਸਪੋਰਟ ਮਿਲਦਾ ਹੈਗਾ ਏ, ਪਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਜਦੋਂ ਪੁਲਿਸ ਜਿਹੜਾ ਹੈ ਫਿਰ ਤਸ਼ੱਦਦ ਕਰਦੀ ਹੈ ਜਾਂ ਚੱਕ ਕੇ ਜਿਹੜਾ ਮੋਰਚੇ ਨੂੰ ਆਪਾਂ ਕਹਿ ਲਈਏ ਕਿ ਜਾਂ ਉਹਨਾਂ ਨੂੰ ਚੱਕ ਕੇ ਲੈ ਜਾਂਦੀ ਹੈ, ਤਕਰੀਬਨ ਜਦੋਂ 40-45 ਦਿਨ ਹੋ ਜਾਂਦੇ ਨੇ ਜਦੋਂ ਪਤਾ ਲੱਗ ਜਾਂਦਾ ਹੈ ਤੁਹਾਨੂੰ।
ਜੀ
ਤੁਸੀਂ ਹੁਣ ਦੇਖੋ ਨਾ ਕਿ ਆ jagjit singh dallewal ਹੋਣੀ ਹੁਣ ਇੱਕਦਮ ਤੇ 51 ਦਿਨ ਨਹੀਂ ਹੋ ਗਏ, ਪਰ ਜਿਹੜੀ ਸਰਕਾਰ ਦੀ, ਸੁਪਰੀਮ ਕੋਰਟ ਦੀ, ਇਹ ਸਾਰੇ ਜਿਹੜੇ ਕਿਤੇ ਨਾ ਕਿਤੇ ਜਿਹੜੀ ਹਿਲਜੁਲ ਹੈ ਨਾ, ਇਹ 30-35 ਦਿਨ ਤੋਂ ਬਾਅਦ ਹੀ ਚਾਲੂ ਹੁੰਦੀ ਹੈ।
ਜੀ
ਤੇ ਫਿਰ ਉਹ 30-35 ਦਿਨ ਤੋਂ ਬਾਅਦ ਇਹ ਹੁੰਦਾ ਹੈ ਕਿ ਬੰਦਾ ਜਿਹੜਾ ਹੈ ਆਪਣੇ ਆਖਰੀ ਸਾਹਾਂ ਦੇ ਵੱਲ ਹੌਲੀ-ਹੌਲੀ ਵੱਧ ਰਿਹਾ ਹੈਗਾ ਹੈ। ਤੇ ਇਹਨਾਂ ਦਾ ਵੀ ਇੱਦਾਂ ਸੀ, ਇਹ ਵੀ ਕਾਫੀ ਉਦੋਂ ਬਜ਼ੁਰਗ ਸੀ ਜਦੋਂ ਇਹਨਾਂ ਨੇ, ਉਹਨਾਂ ਤੋਂ ਉਮਰ 82 ਸਾਲ ਦੇ ਕਰੀਬ ਉਦੋਂ ਹੈਗੀ ਸੀ।
ਜੀ।
ਤੇ ਉਸ ਤੋਂ ਬਾਅਦ ਜਦੋਂ 40-45 ਦਿਨਾਂ ਬਾਅਦ ਚੱਕ ਕੇ ਲੈ ਜਾਇਆ ਜਾਂਦਾ ਹੈ ਤੇ ਫਿਰ ਉੱਥੇ ਹੀ ਫਿਰ ਹਸਪੀਟਲ ਦੇ ਵਿੱਚ ਹੀ ਜਿਹੜਾ ਲੁਧਿਆਣੇ ਦੇ ਵਿੱਚ ਰੱਖਿਆ ਜਾਂਦਾ ਇਹਨਾਂ ਨੂੰ। ਪਰ ਇਹਨਾਂ ਦੇ ਵਿੱਚੋਂ ਖਾਣ ਪੀਣ ਦੇ ਵਿੱਚ ਕੁਛ ਨਹੀਂ ਸੀ, ਮਤਲਬ ਭੁੱਖ ਹੜਤਾਲ ਇਹਨਾਂ ਦੀ ਜਾਰੀ ਰਹਿੰਦੀ ਹੈ। ਬਸ ਉਹ ਆਪਾਂ ਕਹਿ ਸਕਦੇ ਹਾਂ ਜਾਂ ਤੇ ਫੋਰਸ ਫੀਡਿੰਗ ਹੋ ਸਕਦਾ ਹੈ ਤੇ ਜਾਂ ਜਿਹੜੇ ਆਪਾਂ ਕਹਿ ਲਈਏ ਕਿ ਤੁਹਾਡੇ ਡਰਿਪ ਵਗੈਰਾ ਲਗਾ ਦਿੱਤੇ ਜਾਂਦੇ ਨੇ, ਉਹ ਲੱਗੀ ਰਹਿੰਦੀ ਹੈ। ਤੇ 14 ਜਨਵਰੀ 2023 ਨੂੰ ਆਪਾਂ ਕਹਿ ਲਈਏ ਕਿ ਤਕਰੀਬਨ 8 ਸਾਲ ਬਾਅਦ ਇਹਨਾਂ ਦੀ ਭੁੱਖ ਹੜਤਾਲ ਜਿਹੜੀ ਹੈ ਖਤਮ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਬੰਦੀ ਸਿੰਘ ਵਾਲਾ ਜਿਹੜਾ ਮਸਲਾ ਹੈਗਾ, ਸਭ ਤੋਂ ਪਹਿਲਾਂ ਜਿਹੜਾ ਹਾਈਲਾਈਟ ਹੋਇਆ ਸੀ ਗੁਰਬਖਸ਼ ਸਿੰਘ ਹੁਣਾਂ ਦੇ ਵੱਲੋਂ, ਭਾਈ ਗੁਰਬਖਸ਼ ਸਿੰਘ ਖਾਲਸਾ ਹੁਣਾਂ ਨੇ ਪਹਿਲੀ ਵਾਰ ਭੁੱਖ ਹੜਤਾਲ ਰੱਖੀ ਸੀ 2000 ਮੇਰੇ ਖਿਆਲ 11-12 ਦੀ ਗੱਲ ਹੋਏਗੀ, ਤੁਹਾਨੂੰ ਯਾਦ ਹੋਵੇਗਾ। ਤੇ ਉਦੋਂ ਬਹੁਤ ਸਾਰਾ ਪ੍ਰੈਸ਼ਰ ਉਦੋਂ ਪਿਆ ਸੀ। ਉਦੋਂ ਇੱਕ ਵਾਰੀ ਆਪਾਂ ਕਹੀਏ ਕਿ ਲੰਮੇ ਸਮੇਂ ਦੇ ਬਾਅਦ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਹੈ ਹਾਈਲਾਈਟ ਹੋਇਆ ਸੀ ਤੇ ਕਾਫੀ ਸਾਰੇ ਬੰਦੀ ਸਿੰਘਾਂ ਨੂੰ, 2-3 ਜਿਹੜੇ ਬੰਦੀ ਸਿੰਘ ਹੈਗੇ ਨੇ, ਉਹਨਾਂ ਨੂੰ ਪੈਰੋਲ ਵਗੈਰਾ ਵੀ ਮਿਲਣੀ ਚਾਲੂ ਹੋ ਗਈ ਸੀ। ਫਿਰ ਉਹਨਾਂ ਨੇ ਆਪਾਂ ਕਹਿ ਲਈਏ ਕਿ ਇੱਕ ਵਾਰੀ ਭੁੱਖ ਹੜਤਾਲ ਰੱਖੀ, ਫਿਰ ਉਹਨਾਂ ਦੀ ਤੁੜਵਾ ਦਿੱਤੀ ਗਈ। ਦੂਸਰੀ ਵਾਰ ਭੁੱਖ ਹੜਤਾਲ ਰੱਖੀ ਤੇ ਫਿਰ ਉਹਨਾਂ ਨੇ ਮੇਰਾ ਖਿਆਲ ਆਪਣੇ ਆਪ ਹੀ ਛੱਡ ਦਿੱਤੀ। ਫਿਰ ਕੋਈ ਘਟਨਾਕ੍ਰਮ ਜਿਹੜਾ ਵਾਪਰਦਾ ਹੈਗਾ ਹੈ ਕਿ ਉਹਨਾਂ ਨੂੰ ਟੈਂਕੀ ਤੋਂ ਉਹਨਾਂ ਨੇ ਛਾਲ ਮਾਰ ਕੇ ਜਿਹੜਾ ਹੈ ਆਪਣੀ ਆਤਮ ਹੱਤਿਆ ਕਰ ਲਈ ਸੀ। ਤੇ ਕਈ ਵਾਰੀ ਤੁਸੀਂ ਬਾਪੂ ਸੂਰਤ ਸਿੰਘ ਦੀ ਗੱਲ ਕੀਤੀ ਔਰ ਇੱਥੇ ਤੁਹਾਨੂੰ ਦੱਸ ਚੱਲੀਏ ਕਿ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਜਦੋਂ ਆਰੰਭ 'ਚ ਇਹਨਾਂ ਦਾ ਮੋਰਚਾ ਲੱਗਿਆ ਸੀ, ਇਹ ਵੀ ਉੱਥੇ ਜਾ ਕੇ ਆਏ ਸੀ।
ਜੀ।
ਤੇ ਕਾਸ਼ ਕਿਤੇ ਆਪਾਂ ਕਹਿ ਲਈਏ ਕਿ ਜੋ ਉੱਥੋਂ ਜਿਹੜਾ ਬੰਦਾ ਮੈਂਬਰ ਆਫ ਪਾਰਲੀਮੈਂਟ ਹੁੰਦੇ ਉੱਥੇ ਜਾ ਕੇ ਆਇਆ ਸੀ, ਤੇ ਕਾਸ਼ ਕਿਤੇ ਉਹਨਾਂ ਨੂੰ ਉਹ ਵਾਅਦੇ ਜਾਂ ਜੋ ਕੁਝ ਉਹਨਾਂ ਨੇ ਦੇਖਿਆ ਹੋਵੇਗਾ ਉਹ ਦੁਬਾਰਾ ਚੇਤਾ ਆ ਜਾਵੇ। ਤੇ ਉੱਥੇ ਸਰਕਾਰ ਦੇ ਤੌਰ ਤੇ ਤੁਹਾਡੇ ਕੋਲ ਇੱਕ ਸਟਰੋਂਗ ਮੈਂਡੇਟ ਹੈਗਾ ਏ, ਤੁਹਾਡੇ 94 ਜਿਹੜੇ ਆਪਾਂ ਕਹਿ ਲਈਏ ਕਿ MLAs ਹੈਗੇ ਨੇ, ਤੇ ਘੱਟੋ ਘੱਟ ਤੁਸੀਂ ਜਿਹੜੇ ਦਿੱਲੀ ਨਾਲ ਮਸਲਾ, ਤੁਹਾਡੀ ਆਮ ਆਦਮੀ ਪਾਰਟੀ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਾਲਾ ਮਸਲਾ, ਉਹ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਿੱਲੀ ਦੇ ਨਾਲ ਹੀ ਸੰਬੰਧਿਤ ਹੈਗਾ ਏ। ਉਹ ਜਿਹੜੀਆਂ ਚੀਜ਼ਾਂ ਜਿਹੜੇ ਕੰਮ ਕੀਤੇ ਜਾ ਸਕਦੇ ਨੇ, ਉਹਨਾਂ ਵੱਲ ਜਿਹੜੀ ਨਜ਼ਰਸਾਨੀ ਕਰਨ ਦੀ ਜ਼ਰੂਰਤ ਹੈਗੀ ਹੈ। ਬਾਕੀ ਦੇਖਦੇ ਹਾਂ ਕਿਵੇਂ ਹੈਗਾ। ਹੁਣ ਤੇ ਅਸੀਂ ਸ਼ਰਧਾ ਦੇ ਫੁੱਲ ਹੀ ਕਿਸੇ ਇਨਸਾਨ ਨੂੰ ਜਿਹੜਾ ਭੇਟ ਕਰ ਸਕਦੇ ਹਾਂ ਜਦੋਂ ਉਹ ਦੁਨੀਆ ਤੋਂ ਚਲੇ ਜਾਂਦਾ ਹੈ। ਕਈ ਵਾਰ ਜਦੋਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੋਚਦੇ ਨੇ ਕਿ ਰਿਜ਼ਲਟ ਕੋਈ ਨਹੀਂ ਆਇਆ, ਕਿ ਇੱਥੇ ਵੀ ਮੋਰਚਾ ਲੱਗਿਆ ਕੋਈ ਰਿਜ਼ਲਟ ਨਹੀਂ ਆਇਆ, ਗੁਰਬਖਸ਼ ਸਿੰਘ ਹੁਣਾਂ ਦੀ ਵੀ ਜਿਹੜੀ ਭੁੱਖ ਹੜਤਾਲ ਸੀ ਉਹ ਅਜਾਈਂ ਚਲੇ ਗਈ।
ਜੀ। ਹੂੰ
ਕਈ ਵਾਰੀ ਜਿੱਦਾਂ ਹੁੰਦਾ ਨਾ ਕਿ ਸਾਨੂੰ ਸਟੇਟ ਵੇ ਚੀਜ਼ਾਂ ਜਿਹੜੀਆਂ ਏ ਉਹ ਨਜ਼ਰ ਨਹੀਂ ਆਉਂਦੀਆਂ, ਕਿ ਸਿੱਧੇ ਤੌਰ ਤੇ ਤੁਹਾਨੂੰ ਲੱਗੇਗਾ ਕਿ ਪ੍ਰਾਪਤੀ ਕੁਛ ਨਹੀਂ ਹੋਈ, ਠੀਕ ਹੈ ਵੀ ਇੱਕ ਦੋ ਜਣਿਆਂ ਨੂੰ ਜੇ ਪਰੋਲ ਮਿਲ ਗਈ ਹੈ ਕੋਈ ਪ੍ਰਾਪਤੀ ਨਹੀਂ ਹੈ ਕਿ ਬੰਦੇ ਰਿਹਾ ਨਹੀਂ ਹੋਏ, ਪਰ ਉਹ ਕਿਤੇ ਨਾ ਕਿਤੇ ਕੌਮ ਦੀ ਚੇਤਨਤਾ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਇੱਕ ਤਰ੍ਹਾਂ ਦਾ ਵਿਸਰ ਚੁੱਕਾ ਸੀ, ਉਹ ਜਿਹੜਾ ਦੁਬਾਰਾ ਚੇਤਨਤਾ ਦੇ ਵਿੱਚ ਤੇ ਆਇਆ ਨਾ, ਆਮ ਲੋਕਾਂ ਦੇ ਵਿੱਚ ਉਹਦੀ ਗੱਲ ਤੇ ਚੱਲੀ ਹੈਗੀ ਹੈ ਨਾ।
ਜੀ।
ਤੁਸੀਂ ਦੇਖੋ ਕਿ 2012 ਤੋਂ ਜਦੋਂ ਤੋਂ ਹੀ ਇਹ ਭੁੱਖ ਹੜਤਾਲਾਂ ਜਾਂ ਜਦੋਂ ਤੋਂ ਸੰਘਰਸ਼ ਵਗੈਰਾ ਚਾਲੂ ਹੋਏ ਨੇ, ਤੇ ਉਦੋਂ ਤੋਂ ਮੁੱਦਾ ਦੱਬਿਆ ਨਹੀਂ ਹੈਗਾ, ਮਤਲਬ ਉਹ ਮੇਨ ਪੰਥਕ ਮੁੱਦਿਆਂ ਚੋਂ ਇੱਕ ਹੈਗਾ ਏ।
ਬਿਲਕੁਲ
ਹੁਣ ਜਿਹੜੀ ਨਵੀਂ ਪਾਰਟੀ ਵੀ ਬਣੀ ਹੈ, ਉਹਨਾਂ ਨੇ ਵੀ ਆਪਣੇ ਬੰਦੀ ਸਿੰਘਾਂ ਵਾਲਾ ਪਾਇਆ ਏ, ਪਾਉਣਾ ਪਿਆ ਏ ਉਹਨਾਂ ਨੂੰ ਵੀ, ਕਿਤੇ ਨਾ ਕਿਤੇ ਮੁੱਦਾ ਹਾਈਲਾਈਟਿਡ ਹੈ।
ਜੀ,
ਤੇ ਸੋਲਿਊਸ਼ਨ ਕਈ ਵਾਰੀ ਆਪਾਂ ਕਹਿ ਲਈਏ ਕਿ ਹੱਥੋਂ ਹੱਥ ਨਹੀਂ ਹੁੰਦੇ ਹੁੰਦੇ, ਪਰ ਉਹ ਆ ਕਿ ਹੌਲੀ ਹੌਲੀ ਜਿਹੜੀ ਹੈ ਚਿਣਗ ਕੇ ਇੱਕ ਜਨਰੇਸ਼ਨ ਜੇ ਆਪਾਂ ਕਹੀਏ ਕਿ ਬਦਲ ਚੁੱਕੀ ਹੈ ਉਦੋਂ ਦੀ।
ਠੀਕ,
ਨਵੀਂ ਜਨਰੇਸ਼ਨ ਨੂੰ ਪਤਾ ਤੇ ਹੈ ਨਾ ਕਿ ਸਾਡੇ ਜਿਹੜੇ ਬਜ਼ੁਰਗ ਹੈਗੇ ਨੇ, ਜਿਨ੍ਹਾਂ ਨੇ 28 28 30 30 ਸਾਲ ਤੋਂ ਜਿਹੜੇ ਜੇਲ੍ਹਾਂ ਦੇ ਅੰਦਰ ਬੰਦ ਨੇ, ਤੇ ਕਿਵੇਂ ਜਿਹੜੀ ਹਕੂਮਤ ਹੈ ਉਹਨਾਂ ਨੂੰ ਨਹੀਂ ਛੱਡ ਰਹੀ ਹੈਗੀ। ਇਹ ਚੇਤਨਤਾ ਤੇ ਹੈ ਕਿਤੇ ਨਾ ਕਿਤੇ ਇੱਕ ਚਿਣਗ, ਇੱਕ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ, ਪੂਰਾ ਅੱਗ ਦਾ ਆਪਾਂ ਕਹਿ ਲਈਏ ਕਿ ਪੂਰੀ ਅੱਗ ਨਹੀਂ ਲੱਗੀ, ਪਰ ਕਿਤੇ ਨਾ ਕਿਤੇ ਇੱਕ ਚਿਣਕ ਤੇ ਹੈ।
ਬਿਲਕੁਲ
ਤੇ ਉਹ ਚਿਣਕ, ਉਹ ਚੰਗਿਆਰੀ ਕਦੋਂ ਉਹ ਭਾਂਬੜ ਬਣੇਗੀ, ਇਹ ਜਿਹੜਾ ਹੈਗਾ ਇਹ ਫਿਰ ਸਮੇਂ ਦੇ ਗਰਭ ਦੇ ਵਿੱਚ ਹੁੰਦਾ ਹੈ ਕਿ ਕਈ ਵਾਰੀ ਤੇ ਸਿਚੁਏਸ਼ਨ ਜਿਹੜੀ ਹੈ ਦਿਨਾਂ ਦੇ ਵਿੱਚ ਹੀ ਜਿਹੜੀ ਹੈ ਮਹੀਨਿਆਂ ਦੇ ਜਾਂ ਸਾਲਾਂ ਦੇ ਕੰਮ ਹੋ ਜਾਂਦੇ ਨੇ।
ਜੀ। ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਸਾਡੇ ਦਰਸ਼ਕ ਜਿਸ ਵੇਲੇ ਸਾਡੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, ਅਸੀਂ ਜ਼ਰੂਰ ਆਪਣੇ ਵੱਲੋਂ ਵੀ ਨਮਨ ਕਰੀਏ ਬਾਪੂ ਸੁਰਤ ਸਿੰਘ ਨੂੰ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਲੰਬਾ ਸਮਾਂ ਅਜਿਹੇ ਸੰਘਰਸ਼ ਨੂੰ ਦਿੱਤਾ ਜਿਸ ਦੇ ਵਿੱਚ ਅੱਜ ਕਈ ਸਿਆਸੀ ਪਾਰਟੀਆਂ, ਕਈ ਸਿਆਸੀ ਆਗੂ ਉਸ ਮੁੱਦੇ ਦੇ ਉੱਤੇ ਆਪਣੀਆਂ ਰੋਟੀਆਂ ਸੇਕ ਰਹੇ ਨੇ, ਲੇਕਿਨ ਇਹਨਾਂ ਨੇ ਕਰਕੇ ਵਿਖਾਇਆ। ਇਹਨਾਂ ਨੇ ਕਈ ਮਹੀਨਿਆਂ ਤੱਕ ਨਿਰੰਤਰ ਆਪਣੀ ਉਸ ਭੁੱਖ ਹੜਤਾਲ ਨੂੰ ਜਾਰੀ ਰੱਖਿਆ, ਜੋ ਸੀਗੀ ਸਮਰਪਿਤ ਕਿ ਹਾਂ ਬੰਦੀ ਸਿੰਘਾਂ ਦੀ ਰਿਹਾਈ ਜ਼ਰੂਰ ਹੋਵੇ।